ਤੇ ਉਹਨੇ ਅੰਗ ਮਾਰਿਆ ਪਾੜ ਕੇ ਤੇ ਆਣ ਕੇ ਬਾਹਰ ਸੁੱਟਦਾ। ਜੋ ਭੱਜਿਆ ਨੇ ਆਣ ਕੇ ਵੇਖਿਆ, ਅੰਗ ਪਾੜ ਕੇ ਸੁੱਟਿਆ। ਮੈਨੂੰ ਤਾਂ ਮੇਰਾ ਜੀ ਕੀਤਾ ਮੈਂ ਪਾੜਤਾ ਇਹ।
ਘਟਨਾ ਜੀ, ਮੁੰਡਾ ਠੀਕ ਨਹੀਂ ਸੀ, ਦਿਮਾਗੀ ਮੈਂਟਲ ਸੀ।
ਇਹ ਪ੍ਰਸ਼ਾਦ ਦੇਣ ਗਏ ਨੇ, ਅੱਗੋਂ ਪੱਤਰੇ ਤੋੜ ਕੇ ਮਾਰੇ, ਪਾੜ ਕੇ ਤੇ ਪਾੜ ਕੇ ਲਈ ਆਉਂਦਾ। ਅੱਗੋਂ ਪੱਤਰੇ ਪਾੜ ਕੇ ਮਹਾਰਾਜ ਲਈ ਆਉਂਦਾ।
ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨਹੀਂ, ਮਾਰਤਾ, ਕਿਰਪਾਨ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਲਿਆ।
ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ ਲੋਕਾਂ ਨੂੰ, ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ।
FIROZPUR ਦੇ ਪਿੰਡ ਬੰਡਾਲਾ ਵਿੱਚ ਇੱਕ ਨੌਜਵਾਨ ਵੱਲੋਂ ਗੁਰਦੁਆਰਾ ਸਾਹਿਬ ਬਾਬਾ ਬੀਰ ਸਿੰਘ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ ਅਤੇ ਗੁਰਦੁਆਰਾ ਸਾਹਿਬ ਬਾਬਾ ਬੀਰ ਸਿੰਘ ਵਿੱਚ ਇੱਕ ਨੌਜਵਾਨ ਦੀ ਕੁੱਟਮਾਰ ਕਰਕੇ ਹੱਤਿਆ ਕਰ ਦਿੱਤੀ। ਜਾਣਕਾਰੀ ਅਨੁਸਾਰ ਗੁਰਦੁਆਰਾ ਬਾਬਾ ਬੀਰ ਸਿੰਘ ਵਿੱਚ ਦੁਪਹਿਰ ਸਮੇਂ ਇੱਕ ਨੌਜਵਾਨ ਬਖਸ਼ੀਸ਼ ਉਰਫ ਗੋਲਾ ਨੇ ਗੁਰਦੁਆਰਾ ਸਾਹਿਬ ਵਿੱਚ ਦਾਖਲ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਦਿੱਤੇ। ਮੌਕੇ ਦੀ ਸਾਰੀ ਘਟਨਾ CCTV video 'ਚ ਕੈਦ ਹੋ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਉਸ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ, ਜਿੱਥੇ ਉਸ ਦੀ ਮੌਤ ਹੋ ਗਈ। ਉੱਥੇ ਮੌਜੂਦ ਸਮੁੱਚੀ ਸੰਗਤ ਨੇ ਥਾਣਾ ਸਿਟੀ ਦੇ ਡੀਐਸਪੀ ਸੁਖਵਿੰਦਰ ਸਿੰਘ ਨੂੰ ਦੱਸਿਆ ਕਿ ਪਿੰਡ ਬੰਡਾਲਾ 'ਚ ਗੁਰਦੁਆਰਾ ਸਾਹਿਬ ਬੇਰ ਸਿੰਘ 'ਚ ਇੱਕ ਨੌਜਵਾਨ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਕੀਤੀ ਹੈ। ਮੌਕੇ ਤੇ ਮੌਜੂਦ ਸੰਗਤਾਂ ਨੇ ਉਸ ਨੂੰ ਫੜ ਲਿਆ ਅਤੇ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਅਤੇ ਮੌਤ ਦੇ ਘਾਟ ਉਤਾਰਿਆ ਗਿਆ। ਇਸ ਸਾਰੀ ਵਾਰਦਾਤ ਦੀ ਘਟਨਾ CCTV ਕੈਮਰੇ 'ਚ ਕੈਦ ਹੋਈ ਹੈ ਕਿ ਕਿਵੇਂ ਪਹਿਲਾਂ ਨੌਜਵਾਨ ਗੁਰਦੁਆਰਾ ਸਾਹਿਬ 'ਚ ਜਾ ਕੇ ਮੱਥਾ ਟੇਕਦਾ ਹੈ ਅਤੇ ਫਿਰ ਇਸ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਇਸ ਸੰਬੰਧੀ ਉਕਤ ਨੌਜਵਾਨ ਦੇ ਪਿਤਾ ਨੇ ਰੋਂਦੇ-ਰੋਂਦੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਰੱਤੋ ਵੀ, ਪਿੰਡ ਬੱਗੂ ਵਾਲਾ ਹੈ।
ਕੀ ਘਟਨਾ ਵਾਪਰੀ ਹੈ ਜਿਹੜੀ ਅੱਜ ਪਿੰਡ ਬੰਡਾਲਾ ਵਿੱਚ?
ਘਟਨਾ ਜੀ, ਮੁੰਡਾ ਠੀਕ ਨਹੀਂ ਸੀ, ਦਿਮਾਗੀ ਮੈਂਟਲ ਸੀ, ਤੇ ਮੈਂ ਘਰੇ ਕੰਮ ਕਰਨ ਡਿਆ ਤੇ ਮੈਂ ਤੋਂ ਤੇ ਘਰੋਂ ਚਲੇ ਗਿਆ। ਪਹਿਲਾਂ ਸਵੇਰੇ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਨਾਲੇ ਗਿਆ ਏ, ਉੱਥੇ ਜਾ ਕੇ ਪਤਾ ਨੀ ਰੱਬ ਜਾਣਦਾ ਸੀ, ਕੋਈ ਅੰਗ ਦਰਬਾਰ ਸਾਹਿਬ ਪਾੜਿਆ ਜਦੋਂ ਵੀ ਸਾਨੂੰ ਨਹੀਂ ਵੇਖਿਆ। ਤੇ ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨਹੀਂ, ਮਾਰਤਾ, ਕਿਰਪਾਨ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਲਿਆ।
ਪੈਰੀ ਹੱਥ ਲਾਉਂਦਾ ਰਿਹਾ ਵਿਚਾਰਾ।
ਧੋਂਦੇ ਰਹੇ, ਮੁਲਾਜ਼ਮਾਂ ਦੇ ਗਲ ਪਏ ਨੇ, ਮੁਲਾਜ਼ਮ ਛਡਾਉਂਦੇ ਨਹੀਂ ਕੱਢਿਆ।
2 ਸਾਲ ਤੋਂ ਹੋ ਗਏ ਦਵਾਈ ਚੱਲਦੀ ਨੂੰ, ਪਰਚੀਆਂ ਨਾ ਖੋਲੀਆਂ ਮੈਥੋਂ, ਪਰਚੀਆਂ ਦਿੱਤੀਆਂ ਨੀ ਨਾ, ਪਰਚੀਆਂ ਲੈ ਕੇ ਆਇਆ। ਦਵਾਈ ਇਹ ਚੱਲਣ ਦੀ ਮੁੰਡਾ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
19.5 ਸਾਲ ਦੀ ਉਮਰ ਆ।
ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਇਹਨਾਂ ਦਾ ਪਰਚਾ ਹੋਣਾ ਚਾਹੀਦਾ। ਪਰਚਾ ਹੋਣਾ ਚਾਹੀਦਾ, ਇਨਸਾਫ ਪਰਚਾ ਹੋਣਾ ਚਾਹੀਦਾ ਇਹਨਾਂ ਦੇ। ਜੋ ਗੁਨਾਹ ਕੀਤਾ ਤੇ police ਨੂੰ ਦਿੰਦੇ, ਆਪੇ ਕਾਰਵਾਈ ਕਰਦੇ, ਮੁੰਡੇ ਨੂੰ police ਨੂੰ ਦੇ ਦਿੰਦੇ ਜਦੋਂ।
ਬਾਬਾ ਜੀ, ਕੀ ਜਿਹੜਾ ਘਟਨਾ ਹੋਈ ਸੀਗੀ, ਕਦੋਂ ਤੁਸੀਂ ਦੇਖਿਆ ਤੇ ਉਹ ਕੌਣ ਜਿਹੜਾ ਲੜਕਾ ਸੀਗਾ ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ?
ਨਹੀਂ, ਅਸੀਂ ਉਹਨੂੰ ਜਾਣਦੇ ਨਹੀਂ ਜੀ। ਉਹ ਆਏ ਸੀ ਮੱਥਾ ਟੇਕਣ ਇੱਥੋਂ ਬਾਹਰੋਂ, ਆਪਦੇ ਨਮੂਨਾ ਧਾਰ ਕੇ ਖੱਟਾ ਸਾਹਿਬ ਬੱਧਾ ਸੀ, ਸੋਹਣੀ ਸ਼ਰਟ ਪਾਈ, ਸੋਹਣੀ ਬੂਟਰ ਪਾਈ ਸੀ, ਪਾ ਕੇ ਅੰਦਰ ਜਦੋਂ ਗਏ ਤੇ ਅਸੀਂ ਬਾਹਰ ਬੈਠੇ ਹਾਂ ਤੇ ਉਹਨੇ ਅੰਗ ਮਾਰਿਆ ਪਾੜ ਕੇ ਤੇ ਆਣ ਕੇ ਬਾਹਰ ਸੁੱਟਦਾ। ਜੋ ਬਾਹਰ ਸੁੱਟਦਾ, ਮੈਂ ਭੱਜ ਆਇਆ ਉਸ ਵੇਲੇ। ਜੋ ਭੱਜ ਆਇਆ ਤੇ ਆਣ ਕੇ ਵੇਖਿਆ ਅੰਗ ਪਾੜ ਕੇ ਸੁੱਟਿਆ, ਮੈਨੂੰ ਤਾਂ ਮੇਰਾ ਜੀ ਕੀਤਾ ਮੈਂ ਪਾੜਤਾ ਇਹ। ਤੇ ਮੈਂ ਮੁੜ ਕੇ ਬਾਬੇ ਕੋਲ ਲੈ ਆਇਆ ਵੱਡੇ ਖਾੜੇ ਮਹਾਂਪੁਰਖਾਂ ਵੇ ਡੇਰੇ ਦੇ ਆ, ਮੁੜ ਕੇ ਡੇਰੇ ਕੋਲ ਮਹਾਂਪੁਰਖਾਂ ਕੋਲ ਆਇਆ ਤੇ ਇਹਨਾਂ ਮੁੜ ਕੇ ਆਖਿਆ, ਤੂੰ ਕੀ ਕੀਤਾ, ਇਹ ਕੀ ਕੀਤਾ ਈ ਹੈ?
ਹਾਂ, ਮਹਾਂਪੁਰਸ਼ਾਂ ਕੋਲ।
ਅੰਗ ਪਾੜ ਤੇ ਮੁੜ ਕੇ ਵਾਜੇ ਆਵਾਜ਼ ਦੇ ਦਿੱਤੀ, ਸੰਗਤ ਇਕੱਠੀ ਹੋਈ। ਮੁੜ ਕੇ ਪਤਾ ਨਹੀਂ ਕੀ ਬਣੇ, ਮੁਲਾਜ਼ਮਾਂ ਕੇ ਲੈ ਗਏ ਉਹਨੂੰ ਆਣ ਕੇ, ਕੀ ਬਣਿਆ ਹੈ, ਆਹ ਘਟਨਾ ਵੇਖੀ।
ਇਹ ਜਦੋਂ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਇਹਨੇ ਅੰਦਰ ਆਇਆ ਤਾਂ ਇਹਨੇ ਸਾਰਿਆਂ ਨਾਲੋਂ ਪਹਿਲਾਂ ਕੀ ਕੀਤਾ ਕੀ ਸੀਗਾ ਜੀ?
ਇਹਨੇ ਕੋਈ ਮੱਥਾ ਨਹੀਂ ਟੇਕਿਆ ਮਹਾਰਾਜ ਆਣ ਕੇ, ਸਿੱਧਾ ਅੰਦਰ ਗਿਆ। ਮਹਾਰਾਜ ਪ੍ਰਗਾਸ ਸੀ, ਮੈਂ ਪ੍ਰਕਾਸ਼ ਚੋਕਰ ਮਾਲਾ ਦੇ ਅੰਗ ਹੀ ਪਾੜਤਾ ਆਣ ਕੇ।
ਤੇ ਅੰਦਰ ਕੋਈ ਨਹੀਂ ਸੀਗਾ ਮਹਾਰਾਜ ਦੇ?
ਅੰਦਰ ਕੋਈ ਨਹੀਂ, ਬਾਹਰਲੇ ਬੰਨੇ ਬਾਹਰ ਸਾਂ ਬਾਹਰ ਸਾਹਮਣੇ ਬੂਹੇ ਨੂੰ ਮੰਦਲਾ। ਤੇ ਜੋ ਮੈਂ ਗਾੜੂ ਵੇਖਿਆ ਬੂਹੇ ਆਉਂਦਾ, ਇਹਨੇ ਅੰਗ ਐਨੇ ਸੁੱਟੇ ਤਾਂ ਕਰਕੇ ਖਿਲਾਰ ਕੇ, ਇੱਕ ਅੰਗ ਪਾੜਿਆ ਮਹਾਰਾਜ ਦਾ ਸੁੱਟਿਆ। ਜਦੋਂ ਮੈਂ ਆਣ ਕੇ ਵੇਖ ਲਿਆ ਤੇ ਮੈਂ ਮਹਾਰਾਜ ਸਰੂਪ ਵੇਖਿਆ ਜਾ ਕੇ ਤੇ ਅੰਗ ਪਾਟਾ ਪਿਆ ਮਹਾਰਾਜ ਦਾ, ਤੇ ਉਹ ਅਜੇ ਵੀ ਪਾਟਾ ਪਿਆ ਪਿਆ ਉਤਰਾ ਮਹਾਰਾਜ ਦਾ। ਤੇ ਮੁੜ ਕੇ ਸੰਗਤ ਦੇ ਮੁੜ ਕੇ ਮੁਲਾਜ਼ਮ ਆ ਗਏ, ਮੁੜ ਕੇ ਉਹਨਾਂ ਦੇ ਕਾਬੂ ਆ ਗਿਆ। ਸਾਨੂੰ ਇੰਨੀ ਗੱਲ ਦਾ ਪਤਾ ਜੀ।
ਤੇ ਇਹ ਦੱਸਿਆ ਜਾ ਰਿਹਾ ਕਹਿੰਦੇ ਕਿ ਇਹ ਦਿਮਾਗੀ ਜਿਹੜਾ ਠੀਕ ਨਹੀਂ ਹੈਗਾ ਸੀਗਾ।
ਨਹੀਂ, ਦਿਮਾਗੀ ਜੀ, ਦਿਮਾਗੀ ਸਹੀ ਹੀ।
ਨਹੀਂ ਬਾਬਾ, ਗਲਤ ਹੈ, ਬਿਲਕੁਲ ਗਲਤ ਹੈ।
ਉਹਨੂੰ ਇਹ ਉਹਨੂੰ ਇਸ ਬਰਾਏ ਕਿੰਨੇ ਆਏ, ਦੁਪਹਿਰੇ 1 ਵਜੇ ਆਇਆ ਉਹ ਤੇ ਸਿੱਧਾ ਤੁਰਿਆ ਅੰਦਰ, ਸਿੱਧਾ ਆਣ ਕੇ ਨਹੀਂ ਗੱਡੀ 'ਚ ਕਮਲਾ ਹੁੰਦਾ ਤੇ ਗੱਡੀ ਥੱਲੇ ਆਉਂਦਾ, ਕਿਸੇ ਦੇ ਗਲ ਪੈਂਦਾ, ਕਿਸੇ ਦੇ ਕੋਹਣੀ, ਕਿਸੇ ਦੇ ਕੋਲੇ ਜਾਂਦਾ ਤੇ ਯਾਰ ਹੁਣ ਮੈਂ ਦਿਆਂ, ਤੁਸੀਂ ਵਿੱਚ ਕੋਈ ਜਾਂਦੇ ਜੀ।
ਆਹੋ, ਗੁਰੂ ਘਰ ਹੀ ਦਿਖਦਾ।
ਉਹਨੇ ਕੋਈ ਪ੍ਰਸ਼ਾਦਾ ਨਹੀਂ ਛਕਿਆ, ਸਿੱਧਾ ਆਇਆ ਉਹ। ਅਸੀਂ ਮੱਥਾ ਇਹ ਹੱਥੋਂ ਲੱਗ ਪ੍ਰਸ਼ਾਦ ਦੇਣੇ ਨੂੰ ਜਾ ਕੇ, ਤੂੰ ਅੱਗੋਂ ਸਾਨੂੰ ਅੱਗੋਂ ਮਿਲ ਪਿਆ।
ਤੇ ਤੁਸੀਂ ਉਹ ਜਿਹੜੇ ਅੰਗ ਸੀਗੇ ਗੁਰੂ ਦੇ, ਉਹ ਫਿਰ ਉਹਨਾਂ ਕੋਲੋਂ ਫੜ ਲਿੱਤੇ ਜੀ?
ਆਹ ਫੜ ਲਏ ਅਸੀਂ ਨੂੰ।
ਤੇ ਤੁਸੀਂ ਇੱਥੇ ਕੀ ਸੇਵਾਵਾਂ ਦੇ ਰਹੇ ਹੋ?
ਅਸੀਂ ਜੀ ਘਰ ਦਾ ਸਾਡਾ ਲਾਗੇ ਘਰ ਜੇ, ਸੇਵਾਵਾਂ ਬਾਬਾ ਕਰਾ ਰਿਹਾ ਬਾਬਾ ਸਾਡਾ ਸੇਵਾ ਸਿੰਘ ਜੀ ਬਾਬਾ ਜੀ।
ਨਿਤਨੇਮ ਕਈ ਵਾਰ ਆ ਜਾਂਦੇ ਕਰਦੇ ਆ ਜੀ, ਸ਼ਾਮ ਨੂੰ ਕਰਦੇ ਜੀ।
ਨਿਤਨੇਮ ਮੈਂ ਕਰਦਾ ਆਣ ਕੇ ਸ਼ਾਮਾਂ ਨੂੰ ਡੇਲੀ ਨਿਤਨੇਮ ਕਰਦਾ ਸ਼ਾਮਾਂ ਨੂੰ ਆਣ ਕੇ ਮੈਂ।
ਤੇ ਤੁਸੀਂ ਆਪ ਦੇਖ ਲਿੱਤਾ ਜੀ ਸਾਹਮਣੇ ਤੁਹਾਡੇ, ਇਹ ਤੁਹਾਡੇ ਸਾਹਮਣੇ ਵਾਕਿਆ ਹੋਇਆ?
ਇਹ ਵਾਕਿਆ ਮੇਰੇ ਸਾਹਮਣੇ ਹੋਇਆ ਹੈ।
ਇਹ ਨਿਸ਼ਕਾਮ ਸੇਵਾਦਾਰ ਆਏ।
ਹਾਂਜੀ।
ਕੀ ਨਾਮ ਹੈ ਜੀ?
ਜੀ, ਇਹ ਕਿੱਥੇ ਪਿੰਡ ਹੈਗਾ, ਕਿੱਥੇ ਗੁਰਦੁਆਰਾ ਸਾਹਿਬ ਹੈਗਾ?
ਇਹ ਪਿੰਡ ਬੰਡਾਲਾ ਮੌਕੇ ਤੇ ਖੜੇ ਆ।
ਗੁਰਦੁਆਰਾ ਸਾਹਿਬ ਕਿਹੜਾ ਹੈ?
ਇਹ ਗੁਰਦੁਆਰਾ ਪਿੰਡ ਬੰਡਾਲਾ ਬਾਬਾ ਵੀਰ ਸਿੰਘ।
ਬਾਬਾ ਵੀਰ ਸਿੰਘ।
ਕੀ ਹੋਇਆ ਕੀ ਹੈ ਬਾਬਾ ਜੀ ਇੱਥੇ?
ਹੋਇਆ ਇੱਥੇ ਰਹਿੰਦੇ ਆ। ਇਹ ਬੰਦਾ ਉੱਥੋਂ ਹੱਥ ਮੂੰਹ ਧੋ ਕੇ ਖੁਰੇ ਉਹ ਪੰਜ ਇਸ਼ਨਾਨ ਕਰਕੇ ਅੰਦਰ ਮੱਥਾ ਟੇਕਣ ਗਿਆ।
ਹੂੰ ਹੂੰ
ਬੜੇ ਸੋਹਣੇ ਲੀੜੇ ਪਾਏ ਆ, ਸਿਰ ਤੇ ਖੱਟਾ ਸਾਵਾ ਬੱਧਾ ਹੈ ਤੇ ਅੰਦਰ ਚਲਾ ਗਿਆ।
ਹੂੰ ਹੂੰ ਹੂੰ
ਮੇਰੇ ਬੰਦੇ ਉੱਥੇ ਬੋਹੜ ਥੱਲੇ ਬੈਠੇ, ਕੰਧੋਂ ਪਰਲੇ ਬੰਨੇ ਦੋ ਤਿੰਨ ਜਾਣੇ।
ਹੂੰ ਹੂੰ ਹੂੰ
ਉਹ ਉੱਠਿਆ, ਉਹਨੇ ਆ ਕੇ ਮੈਂ ਬਣਾਇਆ, ਉਹਨੂੰ ਪ੍ਰਸ਼ਾਦ ਦੇ ਆਈ।
ਹੂੰ
ਉਹ ਬੰਦੇ ਜਦੋਂ ਮੱਥਾ ਟੇਕਣ ਗਿਆ, ਉਹਨੂੰ ਪ੍ਰਸ਼ਾਦ ਦੇ ਆਈ।
ਹੂੰ
ਇਹ ਪ੍ਰਸ਼ਾਦ ਦੇਣ ਗਏ ਨੇ, ਅੱਗੋਂ ਪੱਤਰੇ ਤੋੜ ਕੇ ਮਾਰੇ, ਪਾੜ ਕੇ ਤੇ ਪਾੜ ਕੇ ਲਈ ਆਉਂਦਾ।
ਹੂੰ
ਅੱਗੋਂ ਪੱਤਰੇ ਪਾੜ ਕੇ ਮਹਾਰਾਜ ਲਈ ਆਉਂਦਾ।
ਹੂੰ
ਇਹਨਾਂ ਪੁੱਛਿਆ ਵੀ ਇਹ ਕੀਤਾ ਆ, ਮੇਰਾ ਜੀ ਕੀਤਾ ਇਹ ਪੱਤਰੇ ਪਾੜ।
ਹੂੰ
ਅੱਗੋਂ ਆ ਮੇਰਾ ਜੀ ਕੀਤਾ ਮੈਂ ਮਹਾਰਾਜ ਪੱਤਰੇ ਪਾੜ ਦਿਆਂ।
ਹੂੰ
ਉਹਨੇ ਗੋ ਫੜਿਆ, ਉਹਦੇ ਫੜ ਰੌਲਾ ਪੈ ਗਿਆ।
ਉਹ ਤੋਂ ਬਾਅਦ ਮਤਲਬ ਇੱਥੇ ਉਹਨਾਂ ਆਵਾਜ਼ ਦੇਤੀ, ਰੌਲਾ ਪੈ ਗਿਆ, ਸਾਰਾ ਮੁਲਕ ਇਕੱਠਾ ਹੋ ਗਿਆ, ਪਤਾ ਨਹੀਂ ਕੀ ਗੱਲ ਕੀ ਬਣਿਆ ਕੀ ਨਹੀਂ ਬਣਿਆ।
ਮੁੜ ਕੇ ਪਤਾ ਫਿਰ ਤੂੰ ਮੇਰੇ ਉੱਤੇ, ਮੈਂ ਤੇਰੇ ਉੱਤੇ, ਚੱਲ ਚੱਲ ਹੋ ਗਈ।
ਬਸ ਭੀੜ 'ਚ ਕੋਈ ਪਤਾ ਨਹੀਂ।
ਹੂੰ ਹੂੰ।
ਹਾਂ, ਭੀੜ ਦੇ ਵਿੱਚ।
ਇਹ ਨੌਜਵਾਨ ਕੌਣ ਹੈਗਾ ਸੀਗਾ? ਪਿੰਡ ਦਾ ਸੀ ਜਾਂ ਆਸੇ-ਪਾਸੇ ਦਾ ਸੀ?
ਪਹਿਲਾਂ ਕਦੀ ਆਇਆ ਜੀ ਇਹ ਗੁਰਦੁਆਰਾ ਸਾਹਿਬ?
ਇਹ ਆਸਾ ਗ੍ਰਾਂ ਦਾ ਜੀ?
ਨਾ ਨਾ, ਪਹਿਲੋਂ ਨਹੀਂ ਕਦੀ ਆਇਆ।
ਤਰਲੀ ਗਿਆ। ਇੱਥੇ ਪਹਿਲਾਂ ਕੋਈ ਨਹੀਂ ਆਇਆ ਅੱਜ ਤੱਕ।
ਹੂੰ
ਅੱਜ ਮੇਰੇ ਮੱਥੇ ਨਹੀਂ ਲੱਗਾ ਅੱਜ ਤੱਕ। ਉਹ ਬੰਦਾ ਪਹਿਲੇ ਆਇਆ ਸੀ, ਮੇਰੇ ਮੱਥੇ ਨੀ ਲੱਗਾ।
ਹੂੰ
ਇੱਕ ਵੀਰ ਨੂੰ ਕਿੰਨੇ ਕੁ ਵਜੇ ਦੀ ਵਾਰਦਾਤ ਹੈਗੀ, ਘਟਨਾ ਹੈਗੀ?
ਇੱਕ ਵਜੇ, ਇੱਕ ਇੱਕ ਚਾਲੀ, ਇੱਕ ਚਾਲੀ ਤੇ ਇੱਕ ਚਾਲੀ ਤੇ।
ਇੱਕ ਡੇਢ ਦਾ ਜੀ।
ਹੂੰ।
ਇੱਕ ਇੱਧਰ ਬਾਈਟ ਕਰ ਲਈਏ।
ਅੱਜ FIROZPUR ਜ਼ਿਲ੍ਹੇ ਦੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ, ਜੋ ਇਹ ਪਤਾ ਲੱਗਿਆ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ ਲੋਕਾਂ ਨੂੰ, ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ ਬੇਅਦਬੀ ਕੀਤੀ ਹੈ ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬੇਅਦਬੀ ਕਰਨ ਵਾਲੇ ਦੇ ਖਿਲਾਫ IPC ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ police ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ। Thank you.